ਦੇ, ਹਾਏ ਨੀਹਾਂ ਵਿੱਚ ਚਿਣਾਤੇ ਵੇ। ਦੋ ਲਾਲ ਕਲਗੀਆਂ ਵਾਲੇ ਦੇ, ਹਾਏ ਨੀਹਾਂ ਵਿੱਚ ਚਿਣਾਤੇ ਵੇ।
ਦੁਬਾਰਾ।
ਮੈਂ ਰਤਾ ਕੁਫਰ ਨਾ ਤੋਲਾਂ ਵੇ, ਸਹੁੰ ਅੱਲਾ ਦੀ ਸੱਚ ਬੋਲਾਂ ਵੇ। ਵੀਰਾ ਸਰਹੰਦ ਦੇ ਸੂਬੇ ਨੇ ਡਾਢੇ ਜ਼ੁਲਮ ਕਮਾਤੇ ਵੇ। ਦੋ ਲਾਲ ਕਲਗੀਆਂ ਵਾਲੇ ਦੇ, ਹਾਏ ਨੀਹਾਂ ਵਿੱਚ ਚਿਣਾਤੇ ਵੇ। ਇਹ ਜ਼ੁਲਮ ਜਦੋਂ ਹੋਏ ਹੋਣੇ ਆ, ਇਹ ਜ਼ੁਲਮ ਜਦੋਂ ਹੋਏ ਹੋਣੇ ਆ, ਪੱਥਰ ਦਿਲ ਰੋਏ ਹੋਣੇ ਆ, ਪੱਥਰ ਦਿਲ ਰੋਏ ਹੋਣੇ ਆ। ਚਮਕੌਰ ਗੜ੍ਹੀ ਵਿੱਚ ਪੁੱਤ ਨੇ, ਚਮਕੌਰ ਗੜ੍ਹੀ ਵਿੱਚ ਪੁੱਤ ਨੇ ਜੰਗ ਦੀ ਭੇਟਾ ਚਾੜ੍ਹ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਜਿਨ ਚਾਰੇ ਹੀ ਪੁੱਤ ਵਾਰ ਦਿੱਤੇ, ਜਿਨ ਚਾਰੇ ਹੀ ਪੁੱਤ ਵਾਰ ਦਿੱਤੇ। ਉਹ ਜ਼ਾਲਮ ਜ਼ੁਲਮ ਕਮਾਉਂਦੇ ਰਹੇ, ਦੋ ਯੋਧੇ ਫਤਿਹ ਬੁਲਾਉਂਦੇ ਰਹੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਜ਼ਾਲਮ ਜ਼ੁਲਮ ਕਮਾਉਂਦੇ ਰਹੇ, ਦੋ ਯੋਧੇ ਫਤਿਹ ਬੁਲਾਉਂਦੇ ਰਹੇ। ਮਲੇਰ ਕੋਟਲੀਆ ਰੋ ਪਿਆ ਸੀ, ਉਹਨੇ ਹਾਂ ਦੇ ਨਾਰੇ ਲਾਤੇ ਵੇ। ਦੋ ਲਾਲ ਕਲਗੀਆਂ ਵਾਲੇ ਦੇ, ਹਾਏ ਨੀਹਾਂ ਵਿੱਚ ਚਿਣਾਤੇ ਵੇ, ਹਾਏ ਨੀਹਾਂ ਵਿੱਚ ਚਿਣਾਤੇ ਵੇ। ਬਸ ਕਰ ਭੈਣੇ ਮੇਰੀਏ ਨੀ, ਜਾਂਦਾ ਨੀਰ ਨੈਣਾਂ ਚੋਂ ਨਹੀਂ ਠੱਲਿਆ। ਸੁਣ ਕੇ ਦਰਦ ਕਹਾਣੀ ਨੂੰ, ਸਹੁੰ ਕਾਲ ਸਹੁੰ ਤੇਰੀ ਕਾਲਜਾ ਫਟ ਚੱਲਿਆ। ਸੁਣ ਕੇ ਦਰਦ ਕਹਾਣੀ ਨੂੰ, ਸਹੁੰ ਤੇਰੀ ਕਾਲਜਾ ਫਟ ਚੱਲਿਆ।
ਹੁਣ ਤਖਤ ਨਹੀਂ ਰਹਿਣੇ ਮੁਗਲਾਂ ਦੇ, ਹੁਣ ਤਖਤ ਨਹੀਂ ਰਹਿਣੇ ਮੁਗਲਾਂ ਦੇ, ਉਹਨੇ ਸਿੱਖੀ ਮਹਿਲ ਵਸਾਰ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਜਿਨ ਚਾਰੇ ਹੀ ਪੁੱਤ ਵਾਰ ਦਿੱਤੇ, ਜਿਨ ਚਾਰੇ ਹੀ ਪੁੱਤ ਵਾਰ ਦਿੱਤੇ। ਜਾਮਾ ਲੀਰਾਂ ਹਾਲ ਫਕੀਰਾਂ, ਕੰਡਿਆਂ ਤੇ ਸੌਣਾ ਔਖਾ ਏ। ਦਸ਼ਮੇਸ਼ ਪਿਤਾ ਨੇ ਪੁੱਤਰ ਚਾਰ ਵਾਰੇ, ਪੁੱਤ ਇੱਕ ਮਰਵਾਉਣਾ ਔਖਾ ਏ। ਹੁਣ ਤਖਤ ਨਹੀਂ ਰਹਿਣੇ ਮੁਗਲਾਂ ਦੇ, ਉਹਨੇ ਸਿੱਖੀ ਮਹਿਲ ਉਸਾਰ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਜਿਨ ਚਾਰੇ ਹੀ ਪੁੱਤ ਵਾਰ ਦਿੱਤੇ। ਨਾਲ ਸੀ ਬੁੱਢੜੀ ਮਾਈ ਵੇ, ਉਹ ਸੀ ਕੋਈ ਨੂਰ ਇਲਾਹੀ ਵੇ। ਦੇਸ਼ ਦੀ ਖਾਤਰ ਮੁੱਢ ਤੋਂ ਹੀ, ਦੇਸ਼ ਦੀ ਖਾਤਰ ਮੁੱਢ ਤੋਂ ਹੀ ਦੁੱਖੜੇ ਝੱਲਦੀ ਆਈ ਵੇ। ਦਾਦੀ ਦੇ ਪੋਤਿਆਂ ਨੇ, ਦਾਦੀ ਦੇ ਪੋਤਿਆਂ ਨੇ ਸਿਰ ਨਾਲ ਸਿਦਕ ਨਿਭਾਤੇ ਵੇ। ਦੋ ਲਾਲ ਕਲਗੀਆਂ ਵਾਲੇ ਦੇ, ਹਾਏ ਨੀਹਾਂ ਵਿੱਚ ਚਿਣਾਤੇ ਵੇ। ਕਿਤੇ ਮਾਂ ਵਾਰੀ ਕਿਤੇ ਪੁੱਤ ਵਾਰੇ, ਪਹਿਲਾਂ ਪਿਤਾ ਵਾਰ ਕੇ ਆਇਆ ਸੀ। ਰੋਂਦੇ ਕਸ਼ਮੀਰੀ ਪੰਡਤਾਂ ਨੂੰ ਜਿਹਨੇ ਸੀਨੇ ਦੇ ਨਾਲ ਲਾਇਆ ਸੀ। ਉਹਨੂੰ ਐਵੇਂ ਤਾਂ ਨੀ ਹਿੰਦ ਦਾ ਪੀਰ ਕਹਿੰਦੇ, ਉਹਨੂੰ ਐਵੇਂ ਤਾਂ ਨੀ ਹਿੰਦ ਦਾ ਪੀਰ ਕਹਿੰਦੇ, ਉਹਨੇ ਹਿੰਦ ਦੇ ਬੇੜੇ ਤਾਰ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਜਿਹਨੇ ਚਾਰੇ ਹੀ ਪੁੱਤ ਵਾਰ ਦਿੱਤੇ। ਦੋ ਲਾਲ ਕਲਗੀਆਂ ਵਾਲੇ ਦੇ, ਹਾਏ ਨੀਹਾਂ ਵਿੱਚ ਚਿਣਾਤੇ ਵੇ, ਹਾਏ ਨੀਹਾਂ ਵਿੱਚ ਚਿਣਾਤੇ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।